ਇਹ ਖਬਰ ਬਿਹਾਰ ਦੇ ਜਮੂਹੀ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿਸ ਵਿੱਚ ਇੱਕ ਪੁਲਿਸ ਥਾਣੇ ਆਏ ਆਈਪੀਐਸ ਆਫੀਸਰ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਉਸ ਕੋਲੋਂ ਇੱਕ ਨਕਲੀ ਪਿਸਟਲ ਜਿਹੜਾ ਕਿ ਉਹ ਬਰਾਮਦ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਪੂਰੀ ਖਬਰ। ਦਰਅਸਲ ਬਿਹਾਰ ਦੇ ਜਮੂਹੀ ਵਿੱਚ ਇੱਕ ਨੌਜਵਾਨ ਵੱਲੋਂ ਆਈਪੀਐਸ ਆਫੀਸਰ ਦੀ ਨਕਲੀ ਵਰਦੀ ਪਾ ਕੇ ਜਿਹੜਾ ਕਿ ਨੌਜਵਾਨ ਘੁੰਮ ਰਿਹਾ ਸੀ, ਉਸ ਨੂੰ ਸਿਕੰਦਰਾ ਥਾਣੇ ਦੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਪੁਲਿਸ ਵੱਲੋਂ ਇਸ ਨੌਜਵਾਨ ਦਾ ਹਾਸੋਹੀਣੇ ਢੰਗ ਨਾਲ ਪੁਲਿਸ ਥਾਣੇ ਵਿੱਚ ਸਵਾਗਤ ਕੀਤਾ ਗਿਆ ਤੇ ਪੁੱਛਤਾਛ ਸ਼ੁਰੂ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਇਸ ਨੌਜਵਾਨ ਕੋਲੋਂ ਇੱਕ ਨਕਲੀ ਜਿਹੜਾ ਕਿ ਪਿਸਟਲ ਆ ਉਹ ਬਰਾਮਦ ਕੀਤਾ ਗਿਆ ਪੁਲਿਸ ਵੱਲੋਂ ਤੇ ਇਸ ਨੌਜਵਾਨ ਤੋਂ ਲਗਾਤਾਰ ਜਿਹੜੀ ਪੁਲਿਸ ਆ ਉਹ ਪੁੱਛਤਾਛ ਕਰ ਰਹੀ ਹੈ ਤੇ ਇਸ ਨੌਜਵਾਨ ਦੀ ਜਿਹੜੀ ਉਮਰ ਦੱਸੀ ਜਾ ਰਹੀ ਹੈ ਉਹ ਅਠਾਰਾਂ ਸਾਲ ਹੈ ਤੇ ਇਸ ਨੌਜਵਾਨ ਤੋਂ ਲਗਾਤਾਰ ਪੁਲਿਸ ਪੁੱਛਤਾਛ ਕਰ ਰਹੀ ਹੈ ਤੇ ਪੁੱਛਤਾਛ ਦੇ ਦੌਰਾਨ ਇਸ ਨੌਜਵਾਨ ਨੇ ਦੱਸਿਆ ਕਿ ਇਸ ਕੋਲੋਂ ਜਿਹੜੀ ਕਿ ਦੋ ਲੱਖ ਰੁਪਏ ਦੀ ਇੱਕ ਵੱਡੀ ਰਕਮ ਇਸ ਨੌਜਵਾਨ ਤੋਂ ਲਈ ਗਈ ਹੈ ਤੇ ਇਸ ਨਾਲ ਵਾਅਦਾ ਕੀਤਾ ਗਿਆ ਸੀ ਕਿ ਇਸ ਨੂੰ ਆਈਪੀਐਸ ਆਫੀਸਰ ਬਣਾ ਦਿੱਤਾ ਜਾਵੇਗਾ, ਪਰ ਇਸ ਨੌਜਵਾਨ ਨੂੰ ਇਹ ਨਹੀਂ ਪਤਾ ਸੀ ਕਿ ਇਸ ਨੂੰ ਇੱਕ ਨਕਲੀ ਆਫੀਸਰ ਬਣਾਉਣ ਲਈ ਦੋ ਲੱਖ ਰੁਪਇਆ ਲਿਆ ਗਿਆ ਹੈ। ਇਸ ਨੌਜਵਾਨ ਨੇ ਆਪਣੇ ਬਿਆਨ ਵਿੱਚ ਦੱਸਿਆ ਕਿ ਇਸ ਤੋਂ ਦੋ ਲੱਖ ਰੁਪਇਆ ਲਿਆ ਗਿਆ ਹੈ, ਜਿਸ ਵਿੱਚ ਇਸ ਨੂੰ ਆਈਪੀਐਸ ਆਫੀਸਰ ਬਣਨ ਲਈ ਵਾਅਦਾ ਕੀਤਾ ਗਿਆ ਸੀ। ਇਸ ਨੌਜਵਾਨ ਤੋਂ ਜਿਹੜੀ ਪੁੱਛਤਾਛ ਆ ਉਹ ਲਗਾਤਾਰ ਜਾਰੀ ਹੈ। ਤੁਹਾਨੂੰ ਦੱਸ ਦਈਏ ਕਿ ਮਾਮਲਾ ਸਿਕੰਦਰਾ ਥਾਣੇ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਇੱਕ ਫਰਜ਼ੀ ਬਣੇ ਪੁਲਿਸ ਮੁਲਾਜ਼ਮ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਨੌਜਵਾਨ ਉੱਤੇ ਨਕਲੀ ਆਫੀਸਰ ਬਣ ਕੇ ਠੱਗੀ ਕਰਨ ਦੇ ਜਿਹੜੇ ਕਿ ਆਰੋਪ ਨੇ ਉਹ ਲਗਾਏ ਜਾ ਰਹੇ ਨੇ। ਪੁਲਿਸ ਵੱਲੋਂ ਲਗਾਤਾਰ ਇਸ ਨੌਜਵਾਨ ਤੋਂ ਪੁੱਛਤਾਛ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਬਿਹਾਰ ਦੇ ਜਮੂਹੀ ਵਿੱਚ ਜਿਹੜਾ ਕਿ ਨੌਜਵਾਨ ਇੱਕ ਆਈਪੀਐਸ ਆਫੀਸਰ ਦੀ ਵਰਦੀ ਪਾ ਕੇ ਘੁੰਮ ਰਿਹਾ ਹੁੰਦਾ ਹੈ ਤੇ ਪੁਲਿਸ ਵੱਲੋਂ ਇਸ ਨੌਜਵਾਨ ਨੂੰ ਜਿਹੜਾ ਕਿ ਅਰੈਸਟ ਕਰ ਲਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਪੁੱਛਤਾਛ ਸ਼ੁਰੂ ਕੀਤੀ ਜਾਂਦੀ ਹੈ ਤੇ ਪੁਲਿਸ ਵੱਲੋਂ ਬੜੇ ਹੀ ਹਾਸੋਹੀਣੇ ਢੰਗ ਨਾਲ ਇਸ ਨੌਜਵਾਨ ਦਾ ਜਿਹੜਾ ਕਿ ਪੁਲਿਸ ਥਾਣੇ ਵਿੱਚ ਸਵਾਗਤ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਇਸ ਨੂੰ ਅਰੈਸਟ ਕਰ ਲਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਹੜਾ ਕਿ ਇਸ ਨੌਜਵਾਨ ਤੋਂ ਪੁੱਛਤਾਛ ਸ਼ੁਰੂ ਕਰ ਦਿੱਤੀ ਜਾਂਦੀ ਹੈ। ਇਸ ਨੌਜਵਾਨ ਨੇ ਆਪਣੇ ਬਿਆਨਾਂ ਵਿੱਚ ਦੱਸਿਆ ਕਿ ਇਸ ਤੋਂ ਦੋ ਲੱਖ ਰੁਪਇਆ ਲਿਆ ਗਿਆ ਹੈ ਤੇ ਇਸ ਨਾਲ ਵਾਅਦਾ ਕੀਤਾ ਗਿਆ ਸੀ ਕਿ ਇਸ ਨੂੰ ਆਈਪੀਐਸ ਆਫੀਸਰ ਬਣਾਇਆ ਜਾਵੇਗਾ, ਜਿਸ ਵਿੱਚ ਇਸ ਨੌਜਵਾਨ ਨੇ ਉਸ ਵਾਅਦਾ ਕਰਨ ਵਾਲੇ ਨੂੰ ਦੋ ਲੱਖ ਰੁਪਇਆ ਦਿੱਤਾ ਸੀ। ਨੌਜਵਾਨ ਨੇ ਦੱਸਿਆ ਕਿ ਇਹ ਦੋ ਲੱਖ ਰੁਪਇਆ ਉਸਨੇ ਤਕਰੀਬਨ ਇੱਕ ਮਹੀਨਾ ਪਹਿਲਾਂ ਦਿੱਤਾ ਸੀ ਤੇ ਇਸ ਜਿਸ ਵਿੱਚ ਉਸ ਨਾਲ ਇਹ ਵਾਅਦਾ ਕੀਤਾ ਗਿਆ ਸੀ ਕਿ ਉਸ ਨੂੰ ਇੱਕ ਆਈਪੀਐਸ ਆਫੀਸਰ ਜਿਹੜਾ ਕਿ ਬਣਾ ਦਿੱਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਇੱਕ ਨਕਲੀ ਆਫੀਸਰ ਬਣ ਕੇ ਇਹ ਨੌਜਵਾਨ ਜਿਹੜਾ ਕਿ ਘੁੰਮ ਰਿਹਾ ਸੀ, ਜਿਸ ਨੂੰ ਸਿਕੰਦਰਾ ਥਾਣੇ ਦੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇਸ ਤੋਂ ਪੁੱਛਤਾਛ ਆ ਜਿਹੜੀ ਕਿ ਉਹ ਲਗਾਤਾਰ ਜਾਰੀ ਹੈ।